ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨੀ ਹੁੰਦੀ, ਬਾਣੀ ਦੀ ਗੱਲ ਮੰਨੀ ਹੁੰਦੀ ਤੇ ਅੱਜ ਸਾਨੂੰ ਆਹ ਦਿਨ ਨਹੀਂ ਦੇਖਣੇ ਪੈਣੇ ਸੀ। ਇਹਨਾਂ ਦੇ ਰਹਿਬਰ ਨੂੰ, ਯਿਸੂ ਮਸੀਹ ਜੀ ਨੂੰ ਧੱਕੇ ਨਾਲ ਸਲੀਬ ਤੇ ਚੜਾਇਆ, ਅੱਜ ਉਹ ਪੂਰੇ ਵਿਸ਼ਵ ਦੇ ਵਿੱਚ ਫੈਲ ਫੈਲ ਗਏ। ਲੋਕ ਧੀ ਤੋਰ ਕੇ ਰੋਂਦੇ ਨੇ, ਦਸ਼ਮੇਸ਼ ਪਿਤਾ ਨੇ ਚਾਰ ਚਾਰ ਪੁੱਤ ਤੋਰੇ। ਭਾਰਤ ਦੇ ਵਿੱਚ ਕਿਤੇ ਵੀ ਨਿਗਾਹ ਮਾਰ ਲਈਏ, ਸਿੱਖ ਧਰਮ ਵਰਗਾ ਮੈਨੂੰ ਕੋਈ ਧਰਮ ਨਜ਼ਰ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਦਰਸ਼ਕੋ ਬਸਪਾ ਆਗੂ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਆਪ ਜੀ ਦੇ ਚੈਨਲ ਦਾ।
ਬਾਈ ਜੀ, ਤੁਹਾਡੇ ਤੁਹਾਡੇ ਦੁਆਰਾ ਤੁਹਾਡੇ ਸ਼ਹਿਰ ਦੇ ਵਿੱਚ ਸਰਦੂਲਗੜ੍ਹ ਦੇ ਵਿੱਚ ਹੈ ਨਾ ਸਤਸੰਗ ਕੀਰਤਨ ਦਰਬਾਰ ਕਰਵਾਏ ਗਏ ਨੇ ਤੇ ਜਿਸ ਦੇ ਵਿੱਚ ਬੜੇ ਬੜੇ ਮਹਾਂਪੁਰਸ਼ ਪਹੁੰਚੇ ਹਨ ਤੇ ਸੰਗਤ ਵੀ ਬੜੀ ਵੱਡ- ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਸੀ ਤੇ ਆਰਾਮਦਾਈ ਦੇ ਨਾਲ ਸੁਣ ਰਹੇ ਸੀ ਨਾ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਚਹੇੜੂ ਵਾਲੇ, ਕਰਨੈਲ ਸਿੰਘ ਬਾਬਾ ਕਰਨੈਲ ਸਿੰਘ ਲਹਿਰਾ ਜੀ, ਪ੍ਰੀਤ ਜੀ, ਹੋਰ ਵੱਡੇ ਵੱਡੇ ਵਿਦਵਾਨ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਬੇਨਤੀ ਕੀਤੀ, ਬਾਣੀ ਨੂੰ ਸਮਝਣ ਦੀ ਗੱਲ ਕੀਤੀ ਤੇ ਇਹ ਪ੍ਰੋਗਰਾਮ ਵਿਸ਼ੇਸ਼ ਮਾਣਯੋਗ ਰਾਜ ਕੌਲ ਜੀ ਦੀ ਪ੍ਰੇਰਣਾ ਸਦਕਾ ਹੋਇਆ ਤੇ ਬੜਾ ਵੱਡਾ ਸਫਲ ਹੋਇਆ। ਅੱਜ ਹੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਹੜਤਾਲਾਂ ਹੋਈਆਂ, ਬੱਸਾਂ ਬੰਦ ਹੋਈਆਂ, ਫਿਰ ਵੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਸੁਣੀ ਤੇ ਇਹ ਪ੍ਰੋਗਰਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਵਿਚਾਰਧਾਰਾ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮਹੀਨਾ ਚੱਲ ਰਿਹਾ, ਉਹਨਾਂ ਦੀ ਵਿਚਾਰਧਾਰਾ ਨੂੰ, ਉਹਨਾਂ ਦੇ ਸੰਘਰਸ਼ ਨੂੰ, ਉਹਨਾਂ ਦੇ ਤਿਆਗ ਨੂੰ ਸਮਰਪਿਤ ਸੀ ਤੇ ਬੜਾ ਲੋਕਾਂ ਨੇ ਆਨੰਦ ਉਠਾਇਆ ਤੇ ਅੱਜ ਸਾਰਿਆਂ ਨੇ ਪ੍ਰਣ ਕਰਿਆ ਕਿ ਅਸੀਂ ਨਸ਼ੇ ਤਿਆਗਾਂਗੇ। ਨਸ਼ੇ ਤਿਆਗ ਕੇ ਜਿਹੜਾ ਇਹ ਕਲੰਕ ਆ ਨਸ਼ਿਆਂ ਦਾ, ਉਹਨੂੰ ਪੰਜਾਬ ਦੇ ਵਿੱਚੋਂ ਇੱਕ ਤਹੱਈਆ ਕੀਤਾ ਕਿ ਉਹਨੂੰ ਪੰਜਾਬ ਦੇ ਵਿੱਚੋਂ ਅਸੀਂ ਦੂਰ ਕਰੀਏ।
ਜੀ, ਇੱਕ ਗੱਲ ਆਪਾਂ ਹੋਰ ਕਰ ਲਈਏ, ਪੰਜਾਬ ਦੇ ਵਿੱਚ ਜਾਤ ਪਾਤ ਨੂੰ ਲੈ ਕੇ, ਧਰਮ ਨੂੰ ਲੈ ਕੇ ਮਾੜੀ ਜਿਹੀ ਗੱਲ ਤੇ ਹੋ ਜਾਏ ਤੇ ਲੋਕ ਨੇ ਵਿਵਾਦ ਖੜੇ ਹੋ ਜਾਂਦੇ, ਬੜੇ ਬੜੇ ਵਿਵਾਦ ਖੜੇ ਕਰ ਰੱਖੇ ਨੇ। ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ ਜਿਹੜੇ ਨਿੱਕੇ ਨਿੱਕੇ ਗੱਲਾਂ ਤੇ ਲੜ ਰਹੇ ਨੇ ਅੱਜ ਕੱਲ੍ਹ ਜਾਤ ਪਾਤ ਤੇ?
ਗੁਰੂ ਨੇ ਤਾਂ ਸਭ ਨੂੰ ਇੱਕ ਬਣਾਇਆ ਸੀ। ਗੁਰੂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਾਨਸ ਕੀ ਜਾਤ ਸਭੇ ਇੱਕ ਪਛਾਨਬੋ ਦਾ ਨਾਰਾ ਦਿੱਤਾ ਸੀ। ਗੁਰੂ ਨੇ ਜਾਤਾਂ ਪਸ਼ੂਆਂ ਦੀਆਂ ਹੋਇਆ ਕਰਦੀਆਂ, ਆ ਮੱਝ, ਆ ਗਾਂ, ਆ ਊਠ, ਆ ਘੋੜਾ, ਜਾਂ ਦਰਖਤਾਂ ਦੀਆਂ ਹੋਇਆ ਕਰਦੀਆਂ, ਕਿੱਕਰ ਟਾਹਲੀ। ਇਨਸਾਨੀਅਤ ਦੀ ਕਾਹਦੀ ਜਾਤ ਆ? ਇਹ ਤਾਂ ਕੁਛ ਚੰਦ ਹੰਕਾਰੀ ਵਿਅਕਤੀ ਮੈਂ ਕਹੂੰਗਾ, ਉਹ ਸਾਡੇ ਵਿੱਚ ਜਾਤ ਪਾਤ ਦਾ ਪਾੜਾ ਪਾ ਕੇ ਸਾਡੇ ਤੋਂ ਸਦੀਆਂ ਤੋਂ ਰਾਜ ਕਰ ਰਹੇ ਨੇ। ਜੇ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨੀ ਹੁੰਦੀ, ਬਾਣੀ ਦੀ ਗੱਲ ਮੰਨੀ ਹੁੰਦੀ ਤੇ ਅੱਜ ਸਾਨੂੰ ਆਹ ਦਿਨ ਨਹੀਂ ਦੇਖਣੇ ਪੈਣੇ ਸੀ। ਐਡੀਆਂ ਸਾਡੇ ਰਹਿਬਰਾਂ ਦੇ ਇਤਿਹਾਸ, ਐਡੀਆਂ ਵੱਡੀਆਂ ਕੁਰਬਾਨੀਆਂ, ਜਿਉਂਦੇ ਜੀ ਦੇ ਆਪਣੇ ਬੱਚਿਆਂ ਦੇ ਕਾਲਜੇ ਕਢਾ ਕੇ ਮੂੰਹ ਚ ਪਾਏ, ਬੱਚੇ ਸਾਹਿਬਜ਼ਾਦੇ ਬੋਰੀਆਂ 'ਚ ਬੰਦ ਹੋਏ, ਲੜਾਈਆਂ 'ਚ ਪਤਾ ਨਹੀਂ ਗੁਰੂ ਤੱਤੀਆਂ ਤਵੀਆਂ ਤੇ ਬੈਠੇ, ਅਸੀਂ ਸੁੰਗੜ ਕੇ ਪੂਰੇ ਵਿਸ਼ਵ ਦੇ ਵਿੱਚ ਡੇਢ ਪਰਸੈਂਟ ਰਹਿ ਗਏ। ਤੇ ਜਿਨ੍ਹਾਂ ਦੇ ਰਹਿਬਰ ਨੂੰ ਯਿਸੂ ਮਸੀਹ ਜੀ ਨੂੰ ਧੱਕੇ ਨਾਲ ਸਲੀਬ ਤੇ ਚੜਾਇਆ, ਅੱਜ ਉਹ ਪੂਰੇ ਵਿਸ਼ਵ ਦੇ ਵਿੱਚ ਫੈਲ ਫੈਲ ਗਏ। ਤੇ ਅਸੀਂ ਜਿਹੜੇ ਸਾਡੇ ਦਸ ਗੁਰੂ ਸਾਰਿਆਂ ਨੇ ਕੁਰਬਾਨੀਆਂ ਦਿੱਤੀਆਂ, ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਜਿਹਦਾ ਕੋਈ ਦੱਸੇ ਨਹੀਂ ਆ ਸਕਦਾ, ਵੀ ਐਂ ਲੱਗਦਾ ਵੀ ਆਹ ਵੀ ਕੁਝ ਹੋਇਆ। ਐਡੇ ਵੱਡੇ ਇਤਿਹਾਸ, ਐਡੇ ਵੱਡੇ ਕੁਰਬਾਨੀ, ਲੋਕ ਧੀ ਤੋਰ ਕੇ ਰੋਂਦੇ ਨੇ। ਦਸ਼ਮੇਸ਼ ਪਿਤਾ ਨੇ ਚਾਰ ਚਾਰ ਪੁੱਤ ਤੋਰੇ ਉਹ ਸਮਾਜ ਦੇ ਲਈ, ਕੌਮ ਦੇ ਲਈ, ਕਿ ਬਾਣੀ ਦੀ ਗੱਲ ਲੋਕ ਸਭ ਨੂੰ, ਕੋਈ ਕਿਸੇ ਨੂੰ ਗਮ ਨਾ ਹੋਵੇ। ਬੇਗਮਪੁਰੇ ਦੀ ਗੱਲ ਵਾਸਤੇ ਗੁਰੂ ਨੇ ਬੰਸ਼ ਵਾਰਿਆ ਤੇ ਅਸੀਂ ਸੁੰਗੜ ਕੇ ਉਹਨਾਂ ਦੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਸਹੀ ਨਹੀਂ ਮੰਨੀ, ਅਸੀਂ ਡੇਢ ਪਰਸੈਂਟ ਰਹਿ ਗਏ। ਤੇ ਜਿਨ੍ਹਾਂ ਦੀ ਮੈਂ ਦੂਸਰੇ ਮਸੀਹ ਭਾਈਚਾਰੇ ਦੀ ਗੱਲ ਕਰਾਂ, ਉਹ ਅੱਜ ਪੂਰੇ ਵਿਸ਼ਵ ਦੇ ਵਿੱਚ ਫੈਲ ਫੈਲ ਗਏ। ਇਹ ਕਿਤੇ ਨਾ ਕਿਤੇ ਕਮੀ ਆ, ਇਹ ਦੇਖਣਾ ਪਊਗਾ। ਜਿਹੜੇ ਲੋਕ ਅੱਜ ਸਿੱਖ ਧਰਮ ਦੇ ਮੁਖੀ ਕਾਬਜ਼ ਬਣੇ ਹੋਏ ਨੇ, ਉਹਨਾਂ ਨੂੰ ਆਪਣੀਆਂ ਨੀਤੀਆਂ ਸਾਫ਼ ਕਰਨੀਆਂ ਪੈਣਗੀਆਂ। ਭਾਰਤ ਦੇ ਵਿੱਚ ਕਿਤੇ ਵੀ ਨਿਗਾਹ ਮਾਰ ਲਈਏ, ਸਿੱਖ ਧਰਮ ਵਰਗਾ ਮੈਨੂੰ ਕੋਈ ਧਰਮ ਨਜ਼ਰ ਨਹੀਂ ਆਉਂਦਾ ਜਿਹਦੇ ਵਿੱਚ ਐਡਾ ਵੱਡਾ ਤਿਆਗ ਆਪ ਨੂੰ ਗੁਰੂ ਨੇ ਕਿਰਤ ਦਾ ਸੰਦੇਸ਼ ਦਿੱਤਾ, ਗੁਰੂ ਨੇ ਵੰਡ ਕੇ ਛਕਣ ਦਾ ਸੰਦੇਸ਼ ਦਿੱਤਾ। ਸਾਰੇ ਸੰਦੇਸ਼ ਗੁਰੂਆਂ ਦੇ ਮਨੁੱਖਤਾ ਦੇ ਭਲੇ ਦੇ ਲਈ ਹੀ ਆ। ਲੋੜ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦਿਲੋਂ ਮੰਨਣ ਦੀ।
ਬਾਈ, ਸਾਡੇ ਚੈਨਲ ਦੇ ਜ਼ਰੀਏ ਆ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਸੰਦੇਸ਼ ਸੰਦੇਸ਼ ਦੇਣਾ ਚਾਹੂੰਗਾ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਗੁਰੂ ਘਰ ਬਣੇ ਹੋਏ ਨੇ, ਸਵੇਰੇ ਅਰਦਾਸ 'ਚ ਸ਼ਾਮਲ ਜ਼ਰੂਰ ਹੋਇਆ ਕਰੋ। ਜਿਹੜਾ ਇਨਸਾਨ ਚੌਵੀ ਘੰਟੇ ਹੁੰਦੇ ਆ ਦਿਨ ਤੇ ਰਾਤ 'ਚ, ਅੱਧਾ ਘੰਟਾ ਸਵੇਰ ਅਰਦਾਸ ਦੇ ਵਿੱਚ ਸ਼ਾਮਲ ਹੋ ਗਿਆ, ਉਹ ਮੁੜ ਕੇ ਸਾਢੇ ਤੇਈ ਘੰਟੇ ਬੁਰੇ ਪਾਸੇ ਉਹਦਾ ਖਿਆਲ ਨਹੀਂ ਜਾਂਦਾ। ਮੈਂ ਮਾਂ ਪਿਓ ਨੂੰ ਵੀ ਕਹਿਣਾ ਪਊਗਾ ਵੀ ਬੱਚਿਆਂ ਨੂੰ ਗੁਰੂਆਂ ਨਾਲ ਜੋੜੋ, ਗੁਰੂਆਂ ਦਾ ਇਤਿਹਾਸ ਦੱਸੋ, ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸੋ, ਤਾਂ ਕਿ ਅਸੀਂ ਨਸ਼ਿਆਂ ਤੋਂ ਬਚ ਲਈਏ, ਅਸੀਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਨਾ ਭੱਜੀਏ, ਅਸੀਂ ਆਪਦੇ ਮਾਂ ਪਿਓ ਦੀ ਕਦਰ ਕਰੀਏ, ਤਾਂ ਹੀ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਮੰਨਾਂਗੇ। ਧੰਨਵਾਦ।
ਧੰਨਵਾਦ ਜੀ।